ਕਾਂਜਲੀ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੇ ਲਵੀ ਭਾਜੀ, ਇੰਟਰਨੈਸ਼ਨਲ ਕਬੱਡੀ ਖਿਡਾਰੀ।
ਉਦਾਂ ਲੰਮੇ ਲੱਗਦੇ ਆ, ਕਾਂਟੇ ਹੀ ਆ ਉਦਾਂ ਬੰਦੇ।
ਗੋਪੀ, ਸਤਿ ਸ੍ਰੀ ਅਕਾਲ ਜੀ।
ਬਸ ਕਰ, ਗੱਲਾਂ ਮਾਰੀਆਂ।
ਸਾਡੇ ਕੋਚ ਸਾਹਿਬ।
ਤੇਰੇ ਚਪੇੜਾਂ ਮਾਰਨੀਆਂ ਉਹਨਾਂ ਨੇ, ਬਾਹਰ ਆ ਜਾ।
ਨਹੀਂ ਆਇਆ, ਨਹੀਂ ਆਇਆ। ਸੋਨੂੰ ਮਾਰ ਲਾ।
ਇੱਕ ਫੋਟੋ ਕਰਾ ਲਓ ਅਖਬਾਰ ਦੀ, ਅਖਬਾਰ ਦੀ।
ਸੋਨੂ।
ਇੱਧਰ ਵੇਖ ਕੇ ਜੀ। ਓਕੇ ਜੀ।
ਜੈਕਾਰਾ ਬਾਬੇ ਲੱਖ ਦਾਤਾ ਜੀ ਦਾ।
ਬੋਲ ਸੱਚੇ ਦਰਬਾਰ ਦੀ ਜੈ।
ਆ ਜਾਓ, ਆ ਜਾਓ ਸਾਈਡ ਤੇ।
ਬਾਬਾ ਲੱਖ ਦਾਤਾ ਪੀਰ ਦਾ ਜੋ ਹੈ ਮੇਲਾ ਹੈ, ਅੱਜ ਜੋ ਬੱਚਿਆਂ ਦੀ ਕਬੱਡੀ। ਪ੍ਰਬੰਧਕ ਹੀ ਹੈ।
ਉਹ ਬਾਹਰ ਆ ਜਾ, ਬਾਹਰ।
ਓ ਯਾਰ, ਬਾਕੀ ਬਾਹਰ ਵੀਰ।
ਸਾਡੇ ਛੋਟੂ ਭਾਜੀ, ਇੰਟਰਨੈਸ਼ਨਲ ਕਬੱਡੀ ਖਿਡਾਰੀ। ਹਾਂਜੀ ਛੋਟੂ ਜੀ, ਅੱਜ ਕੀ ਕਹਿਣਾ ਚਾਹੋਗੇ ਕਿ ਵੀ ਅੱਜ ਐਡਾ ਵਧੀਆ ਉਪਰਾਲਾ ਹੋਇਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਿੱਟੂ ਭਾਜੀ, ਆਪਣੇ ਨਿੱਕਾ ਵੀਰ ਆਪਣਾ ਕੁਲਦੀਪ, ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ।
ਸੀਟੀ ਜੋੜ।
ਬਾਬੇ ਲੱਖ ਦਾਤਾ ਜੀ ਦੇ
ਹਰੀ ਅੱਗੇ ਹੋ।
ਮੇਲੇ ਦੇ ਵਿੱਚ ਕਵਾਲੀਆਂ ਦਾ ਪ੍ਰੋਗਰਾਮ, ਨਕਲਾਂ ਤੇ ਕਬੱਡੀ ਦੇ ਮੈਚ ਤੇ ਭਲਵਾਨੀ, ਕੁਸ਼ਤੀਆਂ ਕਰਕੇ ਜਿੱਦਾਂ ਇੱਥੋਂ ਆਪਣੇ ਜਿੱਦਾਂ ਆਪਣੇ ਹੁਣ ਇੱਥੇ ਨਸ਼ੇ ਦਾ ਦੌਰ ਚੱਲਣ ਡਿਆ।
ਵੈਰੀ ਗੁੱਡ, ਸ਼ਾਬਾਸ਼।
ਤੇ ਆਪਾਂ ਨੂੰ ਬਹੁਤ ਵਧੀਆ ਇੱਥੋਂ ਦੇ ਆਪਣੇ ਪਲੇਅਰ ਉੱਠਣ ਕਬੱਡੀ ਦੇ, ਭਲਵਾਨੀ ਦੇ, ਜਿਹੜੇ ਹੁਣ ਜਿੱਦਾਂ ਹੁਣ ਵੱਡੇ ਨਾਮਵਰ ਪਲੇਅਰ ਮੀਤਾ ਕਾਂਜਲੀ ਹੋਣੀ, ਵੱਡੇ ਵੱਡੇ ਪਹਿਲਵਾਨ ਆਏ ਕੁਸ਼ਤੀ ਦੇ, ਇਹਨਾਂ ਵੱਲ ਵੇਖ ਕੇ ਆਪਣੇ ਬੱਚੇ ਜਿਹੜੇ ਹੈਗੇ, ਇਹਨਾਂ ਵੱਲ ਵੇਖ ਕੇ ਇਹ ਹੋਰ ਮਿਹਨਤ ਲਾਉਣ ਕਿ ਅਸੀਂ ਵੀ ਇੱਦਾਂ ਦੇ ਬਣਨਾ। ਤੇ ਇਹਨਾਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ, ਇਹਨਾਂ ਦੀ ਸਾਰੀ ਜਿੰਨੀ ਵੀ ਇਹਨਾਂ ਦੀ ਕਮੇਟੀ ਦੇ ਮੈਂਬਰ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਭਾਈ ਤੁਹਾਡਾ ਵੀ, ਗੋਪੀ ਭਾਈ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਸੇਵਾਦਾਰ ਹਰ ਵੱਲੋਂ ਵਧੀਆ ਕੰਮ ਕਰਦੇ ਆ।
ਜਾਂ ਮੈਨੂੰ ਦੇ ਦਿਓ।
ਤੁਹਾਡਾ ਵੀ ਨਡਾਲਾ ਜਿਹੜਾ ਹੈਗਾ ਦਿਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।